Hello everyone, welcome or welcome back to my channel. B A semester two N E P twenty twenty Punjabi ਲਾਜ਼ਮੀ ਦੇ ਬੱਚਿਆਂ ਦੇ ਲਈ ਵੀਡੀਓ ਸੀਰੀਜ਼ ਲੈ ਕੇ ਮੈਂ ਹਾਜ਼ਰ ਹਾਂ। ਚੈਪਟਰ ਨੰਬਰ ਇੱਕ ਜਿਹੜਾ ਹੈ ਆਪਾਂ ਕਵਰ ਕਰ ਚੁੱਕੇ ਹਾਂ, ਅੱਜ ਚੈਪਟਰ ਨੰਬਰ ਦੋ ਕਵਰ ਕਰਾਂਗੇ, ਪ੍ਰਵਾਸ ਅਤੇ ਪੰਜਾਬ ਦਾ ਯੂਥ। ਤਾਂ ਇਹ ਗੁਰਬਚਨ ਦੀਆਂ ਰਚਨਾਵਾਂ ਜਿਹੜੀਆਂ ਹੈਗੀਆਂ ਆਪਾਂ ਕਰ ਰਹੇ ਹਾਂ। ਸੋ ਉਹਨਾਂ ਦੇ ਨਿਬੰਧ ਜਿਹੜੇ ਨੇ ਇਸ ਸਾਲ ਤੁਹਾਡੇ ਸਿਲੇਬਸ ਦੇ ਵਿੱਚ ਇਨਕਲੂਡ ਕੀਤੇ ਗਏ ਨੇ, because ਬਹੁਤ ਸਾਰੇ ਬੱਚੇ ਜਿਹੜੇ ਨੇ ਪੰਜਾਬ ਤੋਂ ਜਿਹੜੇ ਨੇ ਪ੍ਰਵਾਸ ਕਰਕੇ ਜਿਹੜਾ ਹੈਗਾ ਇਹ ਕਿੱਥੇ ਜਾ ਰਹੇ ਨੇ? ਅਬਰੋਡ ਜਾ ਰਹੇ ਨੇ, ਠੀਕ ਹੈ। ਬਾਕੀ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਕੋਈ ਆਸਟ੍ਰੇਲੀਆ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ ਹੈ ਨਾ। ਸੋ ਇਸ ਚੀਜ਼ ਨੂੰ ਜਿਹੜਾ ਹੈ ਮੇਨ ਮੁੱਦਾ ਲੈ ਕੇ ਹੀ ਇਹ ਕਿਤਾਬ ਜਿਹੜੀ ਹੈ ਗੁਰਬਚਨ ਨੇ ਲਿਖੀ ਹੈ, ਠੀਕ ਹੈ। ਸੋ ਸਾਰ ਵਿਸ਼ਾ ਵਸਤੂ ਪੜਾਂਗੇ, ਛੇਤੀ ਹੀ ਤੁਹਾਡੇ ਲਈ ਸ਼ਾਰਟ ਕੁਐਸਚਨ ਵੀ ਲੈ ਕੇ ਆਵਾਂਗੀ। ਤਾਂ ਬਹੁਤ ਹੀ ਮਿਹਨਤ ਲੱਗਦੀ ਹੈ, ਤਿੰਨ ਚਾਰ ਪੇਜਿਸ ਦਾ ਜਿਹੜਾ ਹੈਗਾ ਕੋਈ ਵੀ ਸਾਰ ਵਿਸ਼ਾ ਵਸਤੂ ਆਪਾਂ ਲਿਖਦੇ ਹਾਂ, ਤਾਂ ਇਸ ਕਰਕੇ ਜਿਹੜਾ ਹੈ ਵੀਡੀਓ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਫਰੂਟਫੁਲ ਹੋਣ ਵਾਲੀ ਹੈ। ਇਸ ਕਰਕੇ ਜਿਹੜਾ ਹੈ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਜਿਹੜੇ Meet Study Hub ਜਿਹੜਾ ਮੇਰਾ ਪੁਰਾਣਾ ਚੈਨਲ ਹੈ ਉਹਦੇ ਨਾਲ ਜੁੜੇ ਹੋਏ ਨੇ, ਤਾਂ ਇਸ ਚੈਨਲ ਨੂੰ ਵੀ ਫੋਲੋ ਕਰ ਲਓ, ਉਹ ਵਾਲੇ ਚੈਨਲ ਨੂੰ ਵੀ ਫੋਲੋ ਕਰਕੇ ਰੱਖੋ, Meet Study Hub ਅਤੇ Meet Study Hub two point zero ਨੂੰ, because ਉਹ ਚੈਨਲ ਤੇ ਪ੍ਰੋਬਲਮ ਚੱਲ ਰਹੀ ਹੈ। ਸੋ ਇਸ ਕਰਕੇ ਕਾਫੀ ਸਾਰਾ ਕੰਟੈਂਟ ਜਿਹੜਾ ਹੈ ਮੈਂ ਇੱਥੇ ਹੀ ਪੋਸਟ ਕਰਾਂਗੀ ਜਦੋਂ ਤੱਕ ਜਿਹੜਾ ਹੈ ਮਾਮਲਾ ਸੌਰਟ ਆਊਟ ਨਹੀਂ ਹੋ ਜਾਂਦਾ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਪ੍ਰਵਾਸ ਅਤੇ ਪੰਜਾਬ ਦਾ ਯੂਥ। ਪ੍ਰਵਾਸ ਦਾ ਮਤਲਬ ਕੀ ਹੈਗਾ ਕਿ ਜਦੋਂ ਮਾਈਗ੍ਰੈਂਟ ਹੋ ਕੇ ਕਿਸੇ ਹੋਰ ਕੰਟਰੀ 'ਚ ਜਾ ਕੇ ਜਿਹੜਾ ਵਾਸ ਕਰਦੇ ਤਾਂ ਉਹਨੂੰ ਆਪਾਂ ਪ੍ਰਵਾਸ ਕਹਿੰਦੇ ਹਾਂ। ਪ੍ਰਵਾਸ ਅਤੇ ਪੰਜਾਬ ਦਾ ਯੂਥ, ਯੂਥ ਕੌਣ ਹੈਗੇ? ਤੁਸੀਂ ਸਾਰੇ ਬੱਚੇ ਹੈ ਨਾ, ਤੁਸੀਂ ਸਾਰੇ ਲੋਕ ਜਿਹੜੇ ਕਿ ਅੱਜ ਦਾ ਯੂਥ ਹੈ, ਨੌਜਵਾਨ ਪੀੜ੍ਹੀ ਹੈ, ਠੀਕ ਹੈ। ਤਾਂ ਇਹ ਨਿਬੰਧ ਗੁਰਬਚਨ ਦੀ ਰਚਨਾ ਹੈਗੀ ਹੈ। ਇਸ ਦਾ ਵਿਸ਼ਾ ਕੀ ਹੈਗਾ? ਪੰਜਾਬ ਦੇ ਨੌਜਵਾਨਾਂ ਵਿੱਚ ਆਪਣੇ ਭਵਿੱਖ ਨੂੰ ਲੈ ਕੇ ਪੈਦਾ ਹੋਈ ਨਿਰਾਸ਼ਾਜਨਕ ਸਥਿਤੀ ਅਤੇ ਇਸੇ ਕਰਕੇ ਉਹਨਾਂ 'ਚ ਪੈਦਾ ਹੋਈ ਹਰ ਹਿੱਲੇ ਵਿੱਚ ਵਿਦੇਸ਼ ਜਾਣ ਦੀ ਰੁਚੀ ਹੈ। ਹੁਣ ਦੇਖੋ, ਪ੍ਰਵਾਸ ਅਤੇ ਪੰਜਾਬ ਦਾ ਯੂਥ, ਇਸ ਇਸ ਦਾ ਜਿਹੜਾ ਨਿਬੰਧ ਹੈਗਾ, ਠੀਕ ਹੈ, ਇਸ ਨਿਬੰਧ 'ਚ ਮੇਨਲੀ ਕੀ ਕਿਹਾ ਗਿਆ ਕਿ ਜਿਹੜੇ ਅੱਜ ਦੇ ਪੀੜ੍ਹੀ ਹੈਗੀ ਹੈ, ਨੌਜਵਾਨ ਪੀੜ੍ਹੀ, ਉਹ ਆਪਣੇ ਭਵਿੱਖ ਨੂੰ ਲੈ ਕੇ ਬਹੁਤ ਚਿੰਤਤ ਹੈ, ਨਿਰਾਸ਼ਾਜਨਕ ਸਥਿਤੀ ਜਿਹੜੀ ਹੈ ਪੈਦਾ ਹੋਈ ਪਈ ਹੈ, ਇਸੇ ਕਰਕੇ ਉਹ ਹਰ ਹੀਲੇ ਕਿੱਥੇ ਜਾਣਾ ਚਾਹੁੰਦੇ ਨੇ? ਵਿਦੇਸ਼ ਜਾਣਾ ਚਾਹੁੰਦੇ ਆ। ਤਾਂ ਇਹੀ ਇਹਨਾਂ ਦੀ ਰੁਚੀ ਹੈਗੀ ਹੈ। ਤਾਂ ਹੁਣ ਦੇਖੋ, ਤੁਸੀਂ ਸਕੂਲ 'ਚ ਜਾਓਗੇ, ਪਲੱਸ ਵਨ ਟੂ ਦੇ ਬੱਚਿਆਂ ਤੋਂ ਪੁੱਛੋਗੇ ਬੇਟਾ ਕੀ ਕਰਨਾ, ਤਾਂ ਉਹ ਆਈ ਏ ਐਸ ਨਹੀਂ ਕਹਿੰਦੇ, ਆਈ ਪੀ ਐਸ ਨਹੀਂ ਕਹਿੰਦੇ, ਪੀ ਸੀ ਐਸ ਕਲੀਅਰ ਕਰਨ ਦੀ ਗੱਲ ਨਹੀਂ ਕਰਦੇ ਹੈਗੇ। ਉਹ ਕਿਸ ਚੀਜ਼ ਦੀ ਗੱਲ ਕਰਦੇ ਨੇ ਕਿ ਵੀ ਅਸੀਂ ਤਾਂ ਜੀ ਜਿਹੜਾ ਹੈ ਆਈਲੈਟਸ ਕਰਕੇ ਜਿਹੜਾ ਹੈ ਬਾਹਰ ਚੱਲ ਜਾਣਾ ਹੈ ਨਾ। ਤਾਂ ਪਹਿਲਾਂ ਤਾਂ ਪਲੱਸ ਟੂ ਤੋਂ ਬਾਅਦ 'ਚ ਜਿਹੜੇ ਸੀ ਬੱਚੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬਾਹਰ ਜਾਂਦੇ ਸੀ, ਲੇਕਿਨ ਹੁਣ ਜਿਹੜਾ ਹੈ ਰੂਲਸ ਰੈਗੂਲੇਸ਼ਨਸ ਚੇਂਜ ਹੋ ਚੇਂਜ ਹੋ ਗਏ ਨੇ, ਤਾਂ ਗ੍ਰੈਜੂਏਸ਼ਨ ਕਰਕੇ ਜਿਹੜੇ ਨੇ ਬੱਚੇ ਬਾਹਰ ਜਾਂਦੇ ਨੇ। ਉਦੋਂ ਤੱਕ ਉਹਨਾਂ ਦਾ ਮਾਇੰਡ ਵੀ ਡਿਵੈਲਪ ਹੋ ਜਾਂਦਾ, ਫਿਰ ਉਹ ਇੱਥੇ ਵੀ ਕੁਛ ਨਾ ਕੁਛ ਕਰਨਾ ਚਾਹੁੰਦੇ ਆ। ਤਾਂ ਹੁਣ ਜਿਹੜੀ ਇਹ ਬੁੱਕ ਹੈਗੀ ਹੈ, ਇਹ ਜਿਹੜੀ ਹੁਣ ਪੀੜ੍ਹੀ ਲੰਘ ਕੇ ਗਈ ਹੈ ਦੋ ਸਾਲ ਪਹਿਲਾਂ, ਜਿਹੜੇ ਪਲੱਸ ਟੂ ਕਰਕੇ ਬੱਚੇ ਜਾ ਰਹੇ ਸੀ, ਤਾਂ ਉਹਨਾਂ ਨੂੰ ਦੇਖ ਕੇ ਜਿਹੜੀ ਹੈ ਲਿਖੀ ਗਈ ਹੈ, ਠੀਕ ਹੈ। ਵੈਸੇ ਇਹ ਤੁਹਾਡੇ ਲਈ ਵੀ ਜਿਹੜਾ ਹੈਗਾ ਕਿ ਜਿਹੜੀ ਵੀ ਪੀੜ੍ਹੀ ਹੈਗੀ ਉਹ ਕਿੱਥੇ ਜਾਣਾ ਚਾਹੁੰਦੀ ਹੈਗੀ ਹੈ? ਵਿਦੇਸ਼ ਜਾਣਾ ਚਾਹੁੰਦੀ ਹੈ। ਲੇਖਕ ਅਨੁਸਾਰ ਸੈਂਕੜੇ, ਹੰਡਰਡਸ ਆਫ ਦਾ ਜਿਹੜੇ ਪੰਜਾਬੀ ਨੌਜਵਾਨ ਨੇ ਆਪਣੇ ਭਵਿੱਖ ਨੂੰ ਸੁਧਾਰਨ ਲਈ ਯੂਰਪ ਜਾਣਾ ਚਾਹੁੰਦੇ ਨੇ।
ਅਮਰੀਕਾ ਜਾਣਾ ਚਾਹੁੰਦੇ ਨੇ, ਤਾਂ ਇਹਨਾਂ ਦੇਸ਼ਾਂ ਦੇ ਵਿੱਚ ਪਲਾਇਨ, ਪਲਾਇਨ ਯਾਨੀ ਕਿ ਮਾਈਗ੍ਰੇਟ, ਠੀਕ ਹੈ, ਮਾਈਗ੍ਰੇਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਦੇ ਨੇ, ਫੜੇ ਜਾਂਦੇ ਨੇ ਅਤੇ ਇਸੇ ਕਰਕੇ ਜਿਹੜਾ ਹੈ ਇਹ ਇਟਲੀ, ਇਰਾਕ, ਯੂਨਾਨ, ਸਪੇਨ, ਤੁਰਕੀ ਆਦਿ ਮੁਲਕਾਂ ਦੀਆਂ ਜੇਲ੍ਹਾਂ ਦੇ ਵਿੱਚ ਵੀ ਸੜ ਰਹੇ। ਹੁਣ ਦੇਖੋ, ਡੋਂਕੀ ਲਾ ਕੇ ਜਾਂਦੇ ਨੇ, ਹੈ ਨਾ? ਤਾਂ ਜਿਹੜੇ ਵੀ ਬੱਚੇ ਡੋਂਕੀ ਲਾ ਕੇ ਜਾਂਦੇ ਨੇ ਜਾਂ ਕਿਤੇ ਹੋਰ ਮੈਕਸੀਕੋ ਦੀਆਂ ਕੰਧਾਂ ਪਾਰ ਕਰਕੇ ਜਾਂਦੇ ਨੇ, ਠੀਕ ਹੈ, ਔਰ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ, ਕੈਂਪਾਂ ਦੇ ਵਿੱਚ ਜਿਹੜਾ ਹੈਗਾ ਸੜਦੇ ਨੇ, ਤਾਂ ਇਹ ਚੀਜ਼ਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਹ ਦੇਖੋ ਆਪਣੇ ਕਿੱਲੇ 'ਤੇ ਕਿੱਲੇ ਵਿਕਵਾ ਕੇ ਜਿਹੜਾ ਹੈਗਾ ਇੱਥੋਂ ਜਾਂਦੇ ਨੇ ਅਤੇ ਹੁਣ ਦੇਖੋ ਕਿੰਨੇ ਡਿਪੋਰਟ ਹੋ ਕੇ ਬੱਚੇ ਜਿਹੜੇ ਨੇਗੇ ਵਾਪਸ ਆਏ ਨੇ, ਹੈ ਨਾ? ਸੋ ਕਹਿੰਦੇ ਵੀ ਇਹ ਜਿਹੜੇ ਨੇ ਹਜ਼ਾਰਾਂ ਸੈਂਕੜੇ ਨੌਜਵਾਨ ਜਿਹੜੇ ਨੇ ਆਪਣਾ ਭਵਿੱਖ ਸੁਧਾਰਨ ਲਈ ਯੂਰਪ, ਵੱਡੀਆਂ ਵੱਡੀਆਂ ਕੰਟਰੀਜ਼ 'ਚ ਜਾਂਦੇ ਨੇ, ਅਮਰੀਕਾ ਵਰਗੇ ਦੇਸ਼ਾਂ 'ਚ ਜਾਂਦੇ ਨੇ, ਪਲਾਇਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਫੜੇ ਜਾਂਦੇ ਨੇ ਅਤੇ ਸ ਜੇਲ੍ਹਾਂ ਦੇ ਵਿੱਚ ਸੜਦੇ ਨੇ। ਇੰਗਲੈਂਡ, ਆਸਟ੍ਰੇਲੀਆ, ਕੈਨੇਡਾ ਆਦਿ ਦੇਸ਼ਾਂ ਦੇ ਵਿੱਚ ਜੋ ਬੱਚੇ ਪੜ੍ਹਨ ਜਾਂਦੇ ਨੇ, ਉਹਨਾਂ ਨਾਲ ਵੀ ਅਲੱਗ ਤੋਂ ਚੀਜ਼ਾਂ ਵਾਪਰਦੀਆਂ ਨੇ। ਹੁਣ ਦੇਖੋ, ਇੱਦਾਂ ਤਾਂ ਹੈ ਨਹੀਂ ਕਿ ਜੇ ਅਮਰੀਕਾ ਦੀ ਕ ਕੰਧ ਪਾਰ ਕਰਕੇ ਜਾ ਰਹੇ ਹੋ, ਅਮਰੀਕਾ, ਇੰਗਲੈਂਡ ਤੁਸੀਂ ਜਾ ਰਹੇ ਹੋ, ਉੱਥੇ ਜਿਹੜਾ ਹੈ ਤੁਹਾਡੇ ਨਾਲ ਸਲੂਕ ਗਲਤ ਹੋ ਰਿਹਾ। ਨਹੀਂ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹੋ, ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਹੋ, ਇੰਗਲੈਂਡ, ਆਸਟ੍ਰੇਲੀਆ, ਕੈਨੇਡਾ, ਤਾਂ ਉੱਥੇ ਵੀ ਜਿਹੜੇ ਬੱਚੇ ਪੜ੍ਹਨ ਜਾਂਦੇ ਨੇ ਉਹਨਾਂ ਨਾਲ ਵੀ ਬਹੁਤ ਕੁਝ ਵਾਪਰਦਾ। ਹੁਣ ਜਿਹੜੀਆਂ ਕੁੜੀਆਂ ਨੇ, ਉੱਥੇ ਤੁਸੀਂ ਨਿਊਜ਼ ਡੇਲੀ ਦੇਖਦੇ ਹੋ ਕੈਨੇਡਾ ਤੋਂ ਕਿ ਕਿੱਦਾਂ ਜਿਹੜਾ ਹੈ ਉਹਨਾਂ ਤੋਂ ਕੰਮ ਕਰਾਇਆ ਜਾਂਦਾ, ਕਿੱਦਾਂ ਉਹ ਜਿਹੜਾ ਹੈਗਾ ਟਰੈਫਿਕਿੰਗ ਦੇ ਵਿੱਚ ਫਸ ਰਹੀਆਂ ਨੇ, ਵੇਸ਼ਵਾਵਿਰਤੀ ਜਿਹੜੇ ਆ ਬੱਚੇ ਉੱਥੇ ਕਾਫੀ ਸਾਰੇ ਕਰਦੀਆਂ ਨੇ ਲੜਕੀਆਂ, ਹੈ ਨਾ, ਅਤੇ ਡਰੱਗਸ ਲੈਣ ਲੱਗ ਜਾਂਦੀਆਂ। ਅਤੇ ਹੁਣ ਤੁਸੀਂ ਇਹ ਵੀ ਦੇਖੋ ਕਿ ਕਾਫੀ ਸਾਰੀਆਂ ਨਿਊਜ਼ ਵਾਇਰਲ ਹੁੰਦੀਆਂ ਨੇ ਕਿ ਬੱਚੇ ਸੁਸਾਈਡ ਕਰ ਰਹੇ ਨੇ ਉੱਥੇ, ਹੈ ਨਾ, ਖੁਦਕੁਸ਼ੀਆਂ ਕਰ ਰਹੇ ਨੇ। ਤਾਂ ਉੱਥੇ ਵੀ ਜੋ ਉਹਨਾਂ ਨਾਲ ਵਾਪਰਦਾ, ਭਾਂਡੇ ਤੱਕ ਮਾਂਜਣ ਲਈ ਮਜਬੂਰ ਜਿਹੜਾ ਹੈ ਉੱਥੇ ਕੀਤਾ ਜਾਂਦਾ। ਅਤੇ ਇਹ ਬਿਆਨ ਵੀ ਨਹੀਂ ਆਪਾਂ ਕਰ ਸਕਦੇ ਹੈਗੇ। ਸੋ ਬੱਚੇ ਮਾਨਸਿਕ ਤੌਰ 'ਤੇ ਟੁੱਟ ਜਾਂਦੇ ਨੇ ਕਿਉਂਕਿ ਉਹ ਆਪਣੀ ਮਾਤ ਭੂਮੀ ਤੋਂ ਵੀ, ਜਿਹੜੀ ਕੰਟਰੀ ਹੈ, ਉੱਥੋਂ ਵੀ ਟੁੱਟ ਚੁੱਕੇ ਨੇ ਅਤੇ ਉਹਨਾਂ ਦੇ ਊਰਜਾ ਜਿਹੜੀ ਹੈ ਕਿਸੇ ਕੰਮ ਨਹੀਂ ਆ ਰਹੀ ਹੁੰਦੀ। ਹੁਣ ਦੇਖੋ, ਇੱਥੇ ਤੋਂ ਬੱਚੇ ਵਿਦੇਸ਼ ਪੜ੍ਹਨ ਗਏ ਨੇ, ਉੱਥੇ ਜਾ ਕੇ ਟੋਇਲਟ ਸਾਫ਼ ਕਰਦੇ ਨੇ, ਭਾਂਡੇ ਤੱਕ ਮਾਂਜਦੇ ਨੇ, ਹੈ ਨਾ? ਕਾਫੀ ਸਾਰਿਆਂ ਨੂੰ ਥੋੜ੍ਹੀਆਂ ਠੀਕ ਠਾਕ ਜੋਬਸ ਮਿਲਦੇ ਨੇ, ਲੇਕਿਨ ਨਾਈਨਟੀ ਪਰਸੈਂਟ ਬੱਚੇ ਜਿਹੜੇ ਨੇ ਉੱਥੇ ਵੇਜਿਸ ਹੀ ਕਰਦੇ ਨੇ, ਹੈ ਨਾ, ਛੋਟੇ ਛੋਟੇ ਕੰਮ ਕਰਦੇ ਨੇ। ਤਾਂ ਉਹਨਾਂ ਦੀ ਊਰਜਾ ਦੇਖੋ ਕਾਹਦੇ ਲਈ ਕੰਮ ਆ ਰਹੀ ਹੈ? ਭਾਂਡੇ ਮਾਂਜਣ ਲਈ ਜਾਂ ਰੈਸਟੋਰੈਂਟਸ ਦੇ ਵਿੱਚ ਵੇਟਰ ਦਾ ਕੰਮ ਕਰਨ ਲਈ ਜਾਂ ਪੈਟਰੋਲ ਪੰਪ 'ਤੇ ਕੰਮ ਕਰਨ ਲਈ, ਹੈ ਨਾ? ਤਾਂ ਇੱਥੋਂ ਦੇ ਜਿਹੜੇ ਬੱਚੇ ਅੱਛਾ ਪੜ੍ਹ ਰਹੇ ਸੀਗੇ, ਨਾਈਨਟੀ ਅਬਵ ਲੈ ਕੇ ਜਾਂਦੇ ਨੇ, ਉਹ ਉੱਥੇ ਕਿਵੇਂ ਦਾ ਕੰਮ ਕਰ ਰਹੇ ਆ? ਉਹਨਾਂ ਦੀ ਊਰਜਾ ਤਾਂ ਕਿਸੇ ਕੰਮ ਆਉਂਦੀ ਨਹੀਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ ਨੇ ਇਸ ਨਿਬੰਧ ਦੇ ਵਿੱਚ ਗੁਰਬਚਨ ਦੇ ਦੁਆਰਾ। ਲੇਖਕ ਇਹ ਦੱਸਦਾ ਕਿ ਰੁਜ਼ਗਾਰ ਦੇ ਵਸੀਲੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਅਲੱਗ-ਅਲੱਗ ਹੈ। ਹੁਣ ਦੇਖੋ, ਪਿੰਡਾਂ ਦੇ ਵਿੱਚ ਜ਼ਿਆਦਾਤਰ ਐਗਰੀਕਲਚਰ ਰਿਲੇਟਡ, ਖੇਤੀਬਾੜੀ ਰਿਲੇਟਡ ਕੰਮ ਹੈ, ਹੈ ਨਾ? ਤਾਂ ਮੌਕੇ ਜਿਹੜੇ ਨੇ ਪਿੰਡਾਂ 'ਚ ਥੋੜ੍ਹੇ ਜਿਹੇ ਘੱਟ ਨੇ, ਸ਼ਹਿਰਾਂ ਦੇ ਵਿੱਚ ਮੌਕੇ ਥੋੜ੍ਹੇ ਜਿਹੇ ਜ਼ਿਆਦਾ ਮਿਲਦੇ ਨੇ। ਸੂਚਨਾ ਤਕਨਾਲੋਜੀ ਹੈ, ਵਪਾਰ ਪ੍ਰਬੰਧਨ ਦਾ ਯੁੱਗ ਹੈ, ਤਾਂ ਸ਼ਹਿਰਾਂ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿਲਦੀਆਂ ਨੇ। ਤਾਂ ਪੰਜਾਬੀ ਨੌਜਵਾਨ ਜਿਹੜਾ ਹੈ ਇਸ ਨਾਲ ਘੁੱਟਿਆ ਘੁੱਟਿਆ ਮਹਿਸੂਸ ਕਰਦਾ। ਹੁਣ ਜਿਹੜਾ ਪੇਂਡੂ ਸਮਾਜ ਹੈ ਮੇਨਲੀ, ਹੈ ਨਾ, ਤਾਂ ਪੰਜਾਬ ਦੇ ਵਿੱਚ ਜਿਹੜਾ ਪੇਂਡੂ ਨੌਜਵਾਨ ਹੈ, ਪੇਂਡੂ ਸਮਾਜ ਦਾ, ਤਾਂ ਉਹ ਘੁੱਟਿਆ ਘੁੱਟਿਆ ਮਹਿਸੂਸ ਕਰਦਾ ਕਿਉਂਕਿ ਉਸਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਪੜ੍ਹਨ ਲਈ ਜਾਣਾ ਪੈਂਦਾ, ਠੀਕ ਹੈ, ਆਉਣ ਜਾਣ ਦਾ ਸਫ਼ਰ, ਕਿਰਾਇਆ, ਠੀਕ ਹੈ, ਫਿਰ ਡੇਲੀ ਜਾਣਾ, ਕੱਪੜੇ ਵੀ ਚਾਹੀਦੇ ਨੇ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਉਹ ਕੁਛ ਜਿਹੜੇ ਆਪਣੇ ਪੰਜਾਬ ਜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਬੱਚਿਆਂ ਦੀ ਥੋੜ੍ਹੀ ਜਿਹੀ ਇੰਗਲਿਸ਼ ਜਿਹੜੀ ਹੈ ਕਮਜ਼ੋਰ ਹੁੰਦੀ ਹੈ, ਤਾਂ ਉਹ ਸ਼ਹਿਰੀ ਬੱਚਿਆਂ ਦਾ ਮੁਕਾਬਲਾ ਜਿਹੜਾ ਹੈਗਾ ਕਿਸੇ ਤਰ੍ਹਾਂ ਨਹੀਂ ਕਰ ਪਾਉਂਦੇ, ਹੀਣਤਾ ਦਾ ਸ਼ਿਕਾਰ ਖੁਦ ਨੂੰ ਸਮਝਦੇ ਨੇ। ਤਾਂ ਇਸ ਕਰਕੇ ਜਿਹੜਾ ਘੁੱਟਿਆ ਘੁੱਟਿਆ ਮਹਿਸੂਸ ਕਰਦੇ ਨੇ। ਸਕੂਲਾਂ, ਕਾਲਜਾਂ, ਕੰਪਿਊਟਰ ਦੀ ਸਿੱਖਿਆ ਉਹ ਲੈਂਦੇ ਨੇ, ਮੁਕਾਬਲਾ ਪ੍ਰੀਖਿਆ ਯਾਨੀ ਕਿ ਕੰਪੀਟੀਟਿਵ ਐਗਜ਼ਾਮ ਦੇ ਦਿੰਦੇ ਨੇ। ਫਿਰ ਸਿਆਸੀ ਆਗੂਆਂ ਕੋਲੋਂ ਸਿਫਾਰਸ਼ ਲਈ ਭਟਕਦੇ ਨੇ, ਰਿਸ਼ਵਤ ਦਿੰਦੇ ਨੇ, ਪੁਲਿਸ ਦਾ ਡਰ ਲੱਗਿਆ ਰਹਿੰਦਾ ਅਤੇ ਪਰੇਸ਼ਾਨ ਹੁੰਦੇ ਨੇ, ਹੈ ਨਾ। ਉਸ ਨੂੰ ਉਹਨਾਂ ਨੂੰ ਇਹ ਸਿਸਟਮ ਦੁਸ਼ਮਣ ਲੱਗਣ ਲੱਗ ਜਾਂਦਾ ਅਤੇ ਉਹਨਾਂ ਦੀ ਸੋਚ ਵੀ ਨਹੀਂ ਕੰਮ ਕਰਦੀ, ਹੈ ਨਾ। ਸੋ ਇਸ ਕਰਕੇ ਉਹਨਾਂ ਨੂੰ ਸੱਤਾ ਦੇ ਵਿਰੁੱਧ, ਪੋਲੀਟਿਕਸ ਦੇ ਵਿਰੁੱਧ ਗੁੱਸਾ ਬਹੁਤ ਜ਼ਿਆਦਾ ਆਉਂਦਾ, ਅਗਰੈਸ਼ਨ। ਤਾਂ ਹੀ ਤਾਂ ਅੱਜ ਦੇ ਨੌਜਵਾਨਾਂ ਦੇ ਵਿੱਚ ਐਗਰੈਸ਼ਨ ਬਹੁਤ ਵਧਿਆ ਹੋਇਆ। ਤਾਂ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਉਹਨਾਂ ਕੋਲ, ਉਹਨਾਂ ਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਬੁੱਧੀ ਦਾ ਹਥਿਆਰ ਉਹਨਾਂ ਕੋਲ ਹੈ, ਠੀਕ ਹੈ। ਸੋ ਉਹ ਜਿਹੜੇ ਨੇ ਗੁੱਸਾ, ਬਦਲਾ, ਈਰਖਾ ਤੋਂ ਕੰਮ ਜਿਹੜਾ ਲੈਂਦੇ। ਤਾਂ ਹੀ ਤਾਂ ਹੁਣ ਜਿਹੜੇ ਹੈ ਨੌਜਵਾਨ ਨਸ਼ਿਆਂ ਦੇ ਵੱਲ ਜਾ ਰਹੇ ਨੇ, ਠੀਕ ਹੈ। ਜਿਹੜੇ ਬਾਹਰ ਜਾ ਰਹੇ ਨੇ, ਜਾ ਸਕਦੇ ਨੇ, ਉਹ ਤਾਂ ਬਾਹਰ ਜਾ ਰਹੇ ਨੇ। ਜਿਹੜੇ ਇੱਥੇ ਰਹਿ ਗਏ ਨੇ, ਜਿਨ੍ਹਾਂ ਕੋਲ ਜ਼ਮੀਨਾਂ ਵਗੈਰਾ ਬਹੁਤ ਘੱਟ ਨੇ ਜਾਂ ਜਿਹੜੇ ਜੋਬ ਜਿਨ੍ਹਾਂ ਦੇ ਪੇਰੈਂਟਸ ਕਰਦੇ ਨੇ ਜਾਂ ਲਿਮਟਿਡ ਰਿਸੋਰਸਿਸ ਆ, ਤਾਂ ਉਹ ਬੱਚੇ ਜਿਹੜੇ ਨੇ ਨਸ਼ਿਆਂ ਵੱਲ ਜਾ ਰਹੇ ਨੇ, ਹੈ ਨਾ। ਉਹ ਇਹ ਨਹੀਂ ਸੋਚ ਰਹੇ ਕਿ ਅਸੀਂ ਆਪਣਾ ਜਿਹੜਾ ਹੈ ਹੋਰ ਮਿਹਨਤ ਕਰੀਏ, ਸਾਡੇ ਕੋਲ ਇੰਨੀ ਸਾਰੀ ਬੁੱਧੀ ਹੈ, ਅਸੀਂ ਇਸ ਨੂੰ ਕਿਸੇ ਨਾ ਕਿਸੇ ਹੋਰ ਕੰਮ ਲਾਈਏ। ਜੇ ਸਾਨੂੰ ਸੂਚਨਾ ਤਕਨੋਲਜੀ ਦੇ ਵਿੱਚ ਅਸੀਂ ਨਹੀਂ ਜਾ ਰਹੇ ਹੈਗੇ ਜਾਂ ਕੁਛ ਹੋਰ ਚੀਜ਼ ਦੇ ਵਿੱਚ ਅਸੀਂ ਜਿਹੜਾ ਆਪਣਾ ਦਿਮਾਗ ਲੜਾਈਏ, ਹੈ ਨਾ, ਤਾਂ ਫਿਰ ਇਹ ਨਸ਼ਿਆਂ ਵੱਲ ਧੱਕੇ ਜਾਂਦੇ ਨੇ। ਤਾਂ ਇਸ ਕਰਕੇ ਜਿਹੜਾ ਹੈ ਉਹ ਸਟੇਟ ਨਾਲ ਟੱਕਰ ਲੈਂਦੇ ਨੇ, ਠੀਕ ਹੈ। ਹੁਣ ਤੁਸੀਂ ਦੇਖੋ ਕਿੰਨਾ ਲਾਠੀ ਚਾਰਜ ਵਗੈਰਾ ਹੁੰਦਾ ਹੈਗਾ ਨਾ। ਅਤੇ ਵਿਦੇਸ਼ ਜਾਣ ਦਾ ਫਿਰ ਉਹ ਹਰ ਹੀਲੇ ਵਸੀਲੇ ਜਿਹੜਾ ਹੈਗਾ ਕੀ ਕਰਦੇ ਨੇ, ਕੋਸ਼ਿਸ਼ ਕਰਦੇ ਨੇ। ਜਾਂ ਤਾਂ ਨਸ਼ਿਆਂ 'ਚ ਧੱਕੇ ਜਾਂਦੇ ਨੇ ਜਾਂ ਫਿਰ ਕਿਸੇ ਨਾ ਕਿਸੇ ਹਰ ਹੀਲੇ ਜਿਹੜਾ ਹੈ ਕੁਝ ਵੀ ਕ੍ਰਾਈਮ ਕਰਕੇ, ਤਾਂ ਹੀ ਤਾਂ ਲੁੱਟਾਂ ਖੋਹਾਂ ਹੋ ਰਹੇ, ਕੁਝ ਵੀ ਕ੍ਰਾਈਮ ਕਰਕੇ ਵਿਦੇਸ਼ ਜਾਣ ਦਾ ਯਤਨ ਕਰਦੇ ਨੇ। ਤਾਂ ਨੌਜਵਾਨਾਂ ਵਿੱਚ ਆਤੰਕ ਪੈਦਾ ਹੋ ਜਾਂਦਾ ਰਾਜ ਨੂੰ ਲੈ ਕੇ, ਸੱਤਾ ਨੂੰ ਦੇ ਲੈ ਕੇ ਜਿਹੜਾ ਹੈ ਨੌਜਵਾਨਾਂ ਦੇ ਵਿੱਚ ਆਤੰਕ ਜਿਹੜਾ ਹੈ ਹੋ ਜਾਂਦਾ। ਤਾਂ ਇਹ ਤੋਂ ਮੁਕਤ ਹੋਣ ਲਈ ਜਿਹੜਾ ਹੈ ਉਸ ਮਨੁੱਖ ਦਾ ਦਮਨ ਕੀਤਾ ਜਾਂਦਾ ਹੈ, ਤਾਂ ਜੋ ਸਿਸਟਮ ਦੀ ਮਾਰ ਵੀ ਜਿਹੜੀ ਹੈ ਲੋਕ ਝੱਲ ਰਹੇ ਹੁੰਦੇ ਨੇ। ਪੰਜਾਬ ਦੇ ਨੌਜਵਾਨ ਬਹੁਤ ਰਚਨਾਤਮਕ ਅਤੇ ਬੁੱਧੀ ਵਾਲੇ ਨੇ। ਹੁਣ ਗੁਰਬਚਨ ਕੀ ਕਹਿ ਰਹੇ ਨੇ? ਕਹਿੰਦੇ ਵੀ ਜਿਹੜੇ ਪੰਜਾਬ ਦੇ ਨੌਜਵਾਨ ਨੇ, ਚਾਹੇ ਉਹ ਸ਼ਹਿਰੀ ਨੇ, ਚਾਹੇ ਉਹ ਪੇਂਡੂ ਨੇ, ਬਹੁਤ ਹੀ ਰਚਨਾਤਮਕ, ਬਹੁਤ ਕ੍ਰੀਏਟਿਵ ਨੇ, ਬਹੁਤ ਇੰਟਲੈਕਚੁਅਲ, ਠੀਕ ਹੈ, ਯਾਨੀ ਕਿ ਬੁੱਧੀ ਵਾਲੇ ਨੇ। ਉਹ ਮਿੱਟੀ ਦੇ ਨਾਲ ਜੁੜੇ ਰਹਿਣਾ ਪਸੰਦ ਕਰਦੇ ਨੇ, ਆਤਮ ਸਨਮਾਨ ਭਰਿਆ ਜੀਵਨ ਜਿਉਣਾ ਪਸੰਦ ਕਰਦੇ ਨੇ, ਸਪੈਸ਼ਲੀ ਪੰਜਾਬੀ ਲੋਕ, ਠੀਕ ਹੈ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਹੈ ਸੈਲਫ ਜਿਹੜੀ ਹੈ ਰਿਸਪੈਕਟ ਦੀ ਭਾਵਨਾ ਜਿਹੜੀ ਹੈ ਪਾਈ ਪਾਈ ਜਾਂਦੀ ਹੈ। ਪਰ ਉਹ ਸ਼ਹਿਰੀ ਤਾਕਤਵਰ ਵਰਗ ਤੋਂ ਪਿੱਛੇ ਰਹਿੰਦੇ, ਕਿਉਂਕਿ ਜਿਹੜੇ ਆਪਾਂ ਕਹਿੰਦੇ ਨੇ ਜਿਹੜੇ ਸ਼ਹਿਰ ਦੇ ਬੱਚੇ ਹੁੰਦੇ ਨੇ ਥੋੜ੍ਹੇ ਜਿਹੇ ਇੰਟੈਲੀਜੈਂਟ ਜ਼ਿਆਦਾ ਹੁੰਦੇ ਆ। ਕਿਉਂ? ਕਿਉਂਕਿ ਉਹ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਆ। ਆਪਣੇ ਪੰਜ ਜਿਹੜੇ ਪੇਂਡੂ ਸਮਾਜ ਦੇ ਬੱਚੇ ਨੇ ਜ਼ਿਆਦਾਤਰ ਗੌਰਮੈਂਟ ਸਕੂਲ ਦੇ ਹੁੰਦੇ ਨੇ, ਠੀਕ ਹੈ। ਤਾਂ ਪੇਂਡੂ ਦੇ ਜਿਹੜੇ ਬੱਚੇ ਹੁੰਦੇ ਨੇ ਉਹ ਥੋੜ੍ਹੇ ਜਿਹੇ ਇੰਗਲਿਸ਼ ਦੇ ਵਿੱਚ ਲਗਾ ਲਓ ਜਾਂ ਕਿਸੇ ਹੋਰ ਚਮਕ ਦਮਕ, ਠੀਕ ਹੈ, ਉਹਨਾਂ 'ਚ ਘੱਟ ਹੁੰਦੀ ਹੈਗੀ, ਫੈਸ਼ਨ ਫੇਡ ਉਹਨਾਂ 'ਚ ਘੱਟ ਹੁੰਦਾ। ਤਾਂ ਉਹ ਜਿਹੜੇ ਨੇ ਸ਼ਹਿਰੀ ਤਾਕਤਵਰ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੇ ਨੇ। ਬੇਇਨਸਾਫੀ ਉਹ ਸਹਿੰਦੇ ਨੇ, ਸਿਸਟਮ ਵਿੱਚ ਸੁਧਾਰ ਕਰਨਾ ਚਾਹੁੰਦੇ ਨੇ। ਉਹਨਾਂ ਦੇ ਅੰਦਰ ਲਾਵਾ ਉੱਠਦਾ ਰਹਿੰਦਾ ਜੋ ਬੇਗਾਨਾਪਣ ਪੈਦਾ ਕਰਦਾ ਕਿ ਉਹ ਆਪਣੇ ਦੇਸ਼ ਦੇ ਵਿੱਚ ਕੁਝ ਕਰ ਨਹੀਂ ਪਾ ਰਹੇ, ਬਾਹਰ ਜਾਣਾ ਚਾਹੁੰਦੇ ਆ, ਲੇਕਿਨ ਪੈਸਿਆਂ ਦੀ ਕਮੀ ਰਹਿੰਦੀ ਹੈ, ਤਾਂ ਇਸ ਕਰਕੇ ਨਸ਼ਿਆਂ ਦੇ ਵਿੱਚ ਜਾਂ ਤੁਸੀਂ ਕਹਿ ਲਓ ਕਿ ਕ੍ਰਾਈਮ ਦੇ ਵਿੱਚ ਇਨਵੋਲਵ ਹੋ ਜਾਂਦੇ ਨੇ। ਤਾਂ ਇਹ ਲਾਵਾ, ਬੇਗਾਨਾਪਨ, ਲਾਚਾਰੀ ਉਸਨੂੰ ਵਿਦੇਸ਼ ਜਾਣ ਲਈ ਪ੍ਰੇਰਿਤ ਕਰਦੀ ਰਹਿੰਦੀ ਹੈ ਅੰਦਰੋਂ ਹੀ ਅੰਦਰੋਂ। ਤੁਸੀਂ ਹਰੇਕ, ਅਗਰ ਤੁਸੀਂ ਸਾਰੇ ਬੱਚੇ ਜਿਵੇਂ ਪੜ੍ਹ ਰਹੇ ਹੋ ਮੇਰੇ ਕੋਲੋਂ।
ਹੰਡਰਡ ਦੇ ਵਿੱਚੋਂ ਨੱਬੇ ਪਰਸੈਂਟ ਬੱਚੇ ਜਿਹੜੇ ਨੇ ਬਾਹਰ ਜਾ ਕੇ ਜਿਹੜਾ ਹੈਗਾ ਕਮਾਉਣਾ ਚਾਹੁੰਦੇ ਨੇ, ਠੀਕ ਹੈ। ਕਈ ਕਹਿੰਦੇ ਨੇ ਕਿ ਅਸੀਂ ਵਾਪਸ ਨਹੀਂ ਆਉਣਾ, ਕਈ ਕਹਿੰਦੇ ਅਸੀਂ ਤਾਂ ਪੰਜਾਬ ਦਾ ਮੂੰਹ ਤੱਕ ਨਹੀਂ ਦੇਖਣਾ, ਕਈ ਕਹਿੰਦੇ ਨੇ ਕਿ ਅਸੀਂ ਵਾਪਸ ਆਉਣਾ, ਵਾਪਸ ਆ ਕੇ ਇੱਥੇ ਜਿਹੜਾ ਹੈ ਬਿਜ਼ਨਸ ਆਪਣਾ ਡਿਵੈਲਪ ਕਰਨਾ, ਠੀਕ ਆ, ਅਤੇ ਕਮਾ ਕੇ ਵਾਪਸ ਆ ਜਾਂਗੇ, ਹੈ ਨਾ। ਸੋ ਬਾਕੀ ਆਪਾਂ ਕਹੀਏ ਤਾਂ ਸੌ ਦੇ ਵਿੱਚੋਂ ਨੱਬੇ ਬੱਚੇ ਜਿਹੜੇ ਨੇ ਬਾਹਰ ਹੀ ਜਾਣਾ ਚਾਹੁੰਦੇ ਨੇ। ਸੋ ਫਿਰ ਉਹ ਅਨੈਤਿਕ ਤੌਰ ਦੇ ਉੱਤੇ ਜਾਲੀ ਸੰਸਾਰ ਦੇ ਵਿੱਚ ਕਦਮ ਰੱਖਦੇ ਨੇ, ਜਾਲੀ ਦਸਤਾਵੇਜ਼ ਜਿਹੜੇ ਨੇ ਤਿਆਰ ਕਰਦੇ ਨੇ, ਠੀਕ ਹੈ, ਫੇਕ ਡਾਕੂਮੈਂਟਸ ਤਿਆਰ ਕਰਦੇ ਨੇ, ਦਿਖਾਉਂਦੇ ਨੇ ਕਿ ਅਸੀਂ ਇੱਥੇ ਇੱਥੇ ਕੰਮ ਕਰ ਰਹੇ ਸੀ। ਅੱਜ ਕੱਲ੍ਹ ਜਿਹੜੇ ਨੇ ਸਰਟੀਫਿਕੇਟ ਬਣ ਜਾਂਦੇ ਨੇ, ਡਿਗਰੀਆਂ ਬਣਵਾ ਲੈਂਦੇ ਨੇ, ਵਿਆਜ ਚੱਕਦੇ, ਠੀਕ ਹੈ, ਵਿਆਜ 'ਤੇ ਕਰਜ਼ਾ ਚੱਕਦੇ ਨੇ, ਏਜੰਟਾਂ ਦੀ ਠੱਗੀ ਆਦਿ ਵਗੈਰਾ ਦਾ ਸ਼ਿਕਾਰ ਹੁੰਦੇ ਨੇ। ਪਰ ਹਰ ਹੀਲੇ ਉਹ ਇੰਗਲੈਂਡ, ਕੈਨੇਡਾ, ਅਮਰੀਕਾ, ਯੂਰਪ ਵਰਗੇ ਦੇਸ਼ਾਂ 'ਚ ਜਾਣਾ ਚਾਹੁੰਦੇ ਨੇ। ਪਰ ਜਦੋਂ ਹੀਲੇ ਵਸੀਲੇ ਕਰਕੇ ਕੁਝ ਕੁ ਜਿਹੜੇ ਚਲੇ ਜਾਂਦੇ ਨੇ, ਠੀਕ ਹੈ, ਵਿਦੇਸ਼ਾਂ 'ਚ ਜਾ ਕੇ ਵੀ ਉਹ ਚਿੰਤਤ ਰਹਿੰਦੇ ਨੇ, ਅਨੈਤਿਕ ਬਣ ਜਾਂਦੇ ਨੇ। ਅਤੇ ਉੱਥੇ ਵੀ ਤੁਸੀਂ ਦੇਖੋ ਕਾਫੀ ਸਾਰਾ, ਜੇ ਆਪਾਂ ਕੈਨੇਡਾ ਦਾ ਦੇਖੀਏ ਤਾਂ ਹੈ ਕੈਨੇਡਾ ਦਾ ਹਾਲ ਇੰਨਾ ਜ਼ਿਆਦਾ ਕਿ ਉੱਥੇ ਵੀ ਸਨੈਚਿੰਗ, ਰੋਬਰੀ ਵਗੈਰਾ ਸ਼ਿਕਾਰ ਜਿਹੜੇ ਹੈ ਬੱਚੇ ਹੋਏ ਪਏ ਨੇ। ਪੰਜਾਬੀ ਹੀ ਪੰਜਾਬੀ ਨਾਲ ਲੁੱਟ ਖੋਹ ਕਰ ਰਿਹਾ, ਠੀਕ ਹੈ। ਸੋ ਫਿਰ ਇਨ ਕੇਸ ਅਗਰ ਉਹ ਪੱਕੇ ਵੀ ਹੋ ਜਾਂਦੇ ਨੇ ਤਾਂ ਇੱਥੋਂ ਦੀਆਂ ਕੁੜੀਆਂ ਨਾਲ ਵਿਆਹ ਕਰਵਾਉਂਦੇ ਨੇ, ਠੀਕ ਹੈ, ਜੇ ਕਿਉਂਕਿ ਇਹ ਮੇਨ ਜਿਹੜਾ ਮੁੱਦਾ ਸੀ ਨਾ ਕਰੰਟ ਅੱਠ ਦਸ ਸਾਲ ਪਹਿਲਾਂ ਦਾ, ਇਹ ਮੁੱਦਾ ਸੀ ਕਿ ਜਿਹੜੇ ਬਾਹਰ ਮੁੰਡੇ ਚਲੇ ਜਾਂਦੇ ਸੀ ਉਹ ਇੱਥੇ ਦੀਆਂ ਕੁੜੀਆਂ ਦੇ ਨਾਲ ਵਿਆਹ ਕਰਵਾਉਂਦੇ ਸੀ, ਜਦਕਿ ਉੱਥੇ ਵੀ ਵਿਆਹੇ ਹੋਏ ਸੀ, ਬੱਚਿਆਂ ਵਾਲੇ ਸੀ, ਇੱਥੇ ਆ ਕੇ ਵੀ ਵਿਆਹ ਕਰਾਉਂਦੇ ਨੇ ਆਪਣੇ ਪੇਰੈਂਟਸ ਦੇ ਕਹੇ 'ਤੇ, ਅਤੇ ਇੱਥੇ ਵਿਆਹ ਕਰਾ ਕੇ ਕੁੜੀ ਨੂੰ ਇੱਥੇ ਹੀ ਧੋਖਾ ਦੇ ਕੇ ਜਿਹੜੇ ਸੀ ਛੱਡ ਜਾਂਦੇ ਸੀ। ਅੱਠ ਦਸ ਪਹਿਲਾਂ ਦਾ ਸਿਨੈਰੀਓ ਸਾਲ ਦਾ ਇਹ ਸੀ। ਲੇਕਿਨ ਹੁਣ ਕੀ ਸਿਨੈਰੀਓ ਹੈਗਾ ਕਿ ਲੜਕੀ ਜਿਹੜੀ ਹੈ ਆਈਲੈਟਸ ਕਰ ਲੈਂਦੀ ਹੈ, ਕਿ ਜਿਵੇਂ ਆਪਾਂ ਪਿਛਲੇ ਦੋ ਤਿੰਨ ਸਾਲ ਪਹਿਲਾਂ ਦੇਖ ਰਹੀ ਸੀ ਕਿ ਲੜਕੀ ਨੂੰ ਆਈਲੈਟਸ ਕਰਾ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਲੜਕਾ ਜਿਹੜਾ ਹੈ ਪੈਸੇ ਲਗਾਉਂਦਾ ਅਤੇ ਉਸ ਤੋਂ ਬਾਅਦ 'ਚ ਲੜਕੀ ਜਿਹੜੀ ਹੈਗੀ ਉੱਥੇ ਜਾ ਕੇ ਮੁੱਕਰ ਜਾਂਦੀ ਹੈ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਵੇਖਣ, ਹਰੇਕ ਲੜਕੀ ਗਲਤ ਨਹੀਂ, ਹਰੇਕ ਲੜਕਾ ਗਲਤ ਨਹੀਂ, ਲੇਕਿਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ ਅਤੇ ਬੱਚੇ ਜਿਹੜੇ ਨੇ ਧੋਖੇ ਦਾ ਸ਼ਿਕਾਰ ਹੋ ਰਹੇ ਨੇ ਅਤੇ ਧੋਖਾ ਕਰ ਵੀ ਰਹੇ ਨੇ, ਠੀਕ ਹੈ। ਪਹਿਲੇ ਦੌਰ ਦੇ ਪ੍ਰਵਾਸ ਵਿੱਚ ਮਨੁੱਖ ਕਦੇ ਆਪਣੀ ਮਾਤ ਭੂਮੀ ਦਾ ਤਿਆਗ ਨਹੀਂ ਸੀ ਕਰਦਾ। ਆਪਾਂ ਨੇ ਪਿਛਲੇ ਚੈਪਟਰ 'ਚ ਪੜ੍ਹਿਆ, ਜਿਨ੍ਹਾਂ ਨੇ ਪਿਛਲੇ ਚੈਪਟਰ ਦੀ ਵੀਡੀਓ ਨਹੀਂ ਦੇਖੀ ਤਾਂ ਉਹ ਜ਼ਰੂਰ ਦੇਖ ਕੇ ਆਇਓ। ਤਾਂ ਪਿਛਲੇ ਪਹਿਲਾ ਦੌਰ, ਦੂਜਾ ਦੌਰ, ਤੀਜਾ ਦੌਰ ਆਪਾਂ ਨੇ ਪਿਛਲੇ ਚੈਪਟਰ 'ਚ ਪੜ੍ਹਿਆ। ਤਾਂ ਪਹਿਲੇ ਦੌਰ ਦੇ ਪ੍ਰਵਾਸ ਵਿੱਚ ਮਨੁੱਖ ਕਹਿੰਦਾ ਸੀਗਾ ਕਿ ਵੀ ਮੈਂ ਜਿਹੜਾ ਹਾਂ, ਜੇ ਮੈਂ ਕਮਾਉਣ ਵੀ ਜਾ ਰਿਹਾ ਹੈਗਾ ਤਾਂ ਮੈਂ ਵਿਦੇਸ਼ ਵਿੱਚ ਕਮਾ ਕੇ ਵਾਪਸ ਆਵਾਂਗਾ, ਮਾਤ ਭੂਮੀ ਦਾ, ਆਪਣੀ ਪੰਜਾਬ ਦਾ ਤਿਆਗ ਨਹੀਂ ਕਰਾਂਗਾ। ਕਮਾਈ ਕਰਕੇ ਉਹ ਵਾਪਸ ਆਪਣੇ ਦੇਸ਼ ਪਰਤਣ ਦੀ ਆਸ ਰੱਖਦਾ ਸੀ ਅਤੇ ਇਹ ਗਦਰੀ ਲਹਿਰ ਪ੍ਰਵਾਸ ਵਰਗਾ ਸੀ। ਪਰ ਅੱਜ ਦੇ ਜਿਹੜੇ ਪੰਜਾਬੀ ਨੇ, ਹੁਣ ਮੈਂ ਹੁਣੇ ਕਹਿ ਕੇ ਹਟੀ ਹਾਂ ਕਿ ਅਗਰ ਤੁਸੀਂ ਕਿਸੇ ਬੱਚੇ ਨੂੰ ਪੁੱਛਦੇ ਹੋ ਕਿ ਬੇਟਾ ਤੁਸੀਂ ਅਗਰ ਬਾਹਰ ਜਾ ਰਹੇ ਹੋ, ਦੋ ਤਿੰਨ ਸਾਲ ਬਾਅਦ ਵਾਪਸ ਆਉਂਗੇ, ਤਾਂ ਉਹ ਕਹੇਗਾ ਨਹੀਂ, ਮੈਂ ਉਰੇ ਵਾਪਸ ਕੀ ਕਰਨ ਆਉਣਾ, ਹੈ ਨਾ, ਅਤੇ ਪੇਰੈਂਟਸ ਨੂੰ ਵੀ ਨਾਲ ਹੀ ਲੈ ਜਾਂਗੇ, ਹੈ ਨਾ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਪਰ ਅੱਜ ਦਾ ਜਿਹੜਾ ਪੰਜਾਬੀ ਪ੍ਰਵਾਸ ਹੈ, ਇਹਨਾਂ ਨੂੰ ਲੱਗਦਾ ਕਿ ਪੰਜਾਬ ਵਿੱਚ ਕੁਝ ਵੀ ਨਹੀਂ ਹੈ, ਮਿਹਨਤ ਦਾ ਮੁੱਲ ਤਾਂ ਪੈ ਹੀ ਨਹੀਂ ਰਿਹਾ, ਨੌਕਰੀ ਤਾਂ ਮੈਰਿਟ ਵਾਲਿਆਂ ਨੂੰ ਮਿਲਦੀ ਆ ਅਤੇ ਦੂਜੀ ਸਟੇਟਾਂ ਦੇ ਲੋਕ ਆ ਕੇ ਇੱਥੇ ਕੰਮ ਕਰ ਰਹੇ ਨੇ। ਤੁਸੀਂ ਦੇਖੋ ਬਿਹਾਰ ਤੋਂ, ਯੂਪੀ ਤੋਂ ਜਿਹੜੇ ਨੇ ਲੋਕ ਇੱਥੇ ਆ ਕੇ ਆਈ ਏ ਐਸ ਅਫਸਰ ਬਣ ਰਹੇ ਨੇ, ਠੀਕ ਹੈ, ਅਤੇ ਆਪਣੇ ਜਿਹੜੇ ਪੰਜਾਬੀ ਇੱਥੇ ਦੇ ਬੱਚੇ ਨੇ ਉਹ ਬਾਹਰ ਮਾਈਗ੍ਰੇਟ ਹੋ ਹੋ ਕੇ ਜਾ ਰਹੇ ਨੇ ਨਿੱਕੇ ਨਿੱਕੇ ਕੰਮਾਂ ਲਈ ਜਿਹੜਾ ਹੈਗਾ। ਕਿਉਂਕਿ ਕਿਉਂ ਜਾ ਰਹੇ ਨੇ? ਕਿਉਂਕਿ ਨਿੱਕੇ ਨਿੱਕੇ ਕੰਮਾਂ ਲਈ ਇੱਥੇ ਉਹਨਾਂ ਨੂੰ ਰਿਸ਼ਵਤ ਦੇਣੀ ਪੈਂਦੀ ਹੈ, ਠੀਕ ਹੈ, ਜੋਬਸ ਮਿਲ ਨਹੀਂ ਰਹੀਆਂ, ਮੈਰਿਟ ਲਿਸਟ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਅੱਗੇ ਜਾਂਦੀ ਹੈ ਅਤੇ ਉਹਨਾਂ ਨੂੰ ਵੱਖ ਵੱਖ ਕੰਮਾਂ ਲਈ ਜਲੀਲ ਹੋਣਾ ਪੈਂਦਾ, ਰਿਸ਼ਵਤ ਦੇਣੀ ਪੈਂਦੀ ਹੈ। ਕਾਨੂੰਨੀ ਏਜੰਸੀਆਂ ਦਾ ਵਿਵਹਾਰ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਦੇਖੋਗੇ ਪੁਲਿਸ ਦਾ ਵਿਵਹਾਰ ਵੀ ਅੱਜ ਕੱਲ੍ਹ ਕਿੰਨ ਹੋਲੀ ਵਾਲੇ ਦਿਨ ਦਾ ਜਿਹੜਾ ਕਰਨਲ ਅਤੇ ਜਿਹੜਾ ਹੈ ਪੁਲਿਸ ਦੀ ਆਪਸ ਦੇ ਵਿੱਚ ਜਿਹੜਾ ਕੇਸ ਹੋਇਆ ਹੈ ਨਾ, ਤਾਂ ਕਹਿਣ ਦਾ ਮਤਲਬ ਹੈਗਾ ਕਿ ਅੱਜ ਦੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਕਾਨੂੰਨੀ ਏਜੰਸੀਆਂ, ਲਾਈਕ ਲਾਅ ਨੂੰ ਲੈ ਲਓ, ਪੁਲਿਸ ਨੂੰ ਲੈ ਲਓ, ਠੀਕ ਹੈ, ਆਰਮੀ ਨੂੰ ਲੈ ਕੇ, ਇਹਨਾਂ ਨੂੰ ਦੇਖ ਕੇ ਵਿਵਹਾਰ ਜਿਹੜਾ ਹੈ ਉਹ ਚੰਗਾ ਨਹੀਂ ਰਿਹਾ, ਕਿਉਂਕਿ ਲੀਡਰ ਵੀ, ਸਰਕਾਰ ਵੀ ਜਿਹੜੀ ਹੈਗੀ ਹੈ ਭ੍ਰਿਸ਼ਟ ਹੈ। ਤਾਂ ਇਸ ਕਰਕੇ ਉਹ ਹਰ ਹੀਲੇ ਵਸੀਲੇ ਬਾਹਰ ਜਾ ਕੇ ਜਿਹੜਾ ਹੈ ਵਸਣਾ ਚਾਹੁੰਦੇ ਨੇ। ਤਾਂ ਪੰਜਾਬ ਦੇ ਯੂਥ ਦੀ ਗੱਲ ਕੀਤੀ ਗਈ ਹੈ ਇੱਥੇ ਸਪੈਸ਼ਲੀ। ਪੰਜਾਬੀ ਮਨੁੱਖ ਹਿੰਸਾ ਦੇ ਰਸਤੇ 'ਤੇ ਚੱਲਣਾ ਸ਼ੁਰੂ ਕਰ ਦਿੰਦੇ ਨੇ, ਨਸ਼ੇ ਲੈਣ ਲੱਗ ਜਾਂਦੇ ਨੇ, ਵਿਦੇਸ਼ ਦੇ ਵਿੱਚ ਸੈਟਲ ਹੋਣ ਲਈ ਜਾਨ ਦੀ ਬਾਜ਼ੀ ਤੱਕ ਉਹ ਲਗਾ ਦਿੰਦੇ ਨੇ। ਪਰਿਵਾਰ ਤੋਂ ਬੇਗਾਨੇ ਉਹ ਦੋਹਰੀ ਸਥਿਤੀ ਦੇ ਵਿੱਚ ਰਹਿੰਦੇ ਨੇ ਕਿ ਪਰਿਵਾਰ ਨੂੰ ਛੱਡ ਕੇ ਜਾਈਏ, ਨਾ ਜਾਈਏ। ਜਦੋਂ ਚਲੇ ਜਾਂਦੇ ਨੇ, ਉੱਥੇ ਵੀ ਪੂਰੀ ਤਰ੍ਹਾਂ ਸੈਟਲ ਨਹੀਂ ਹੋ ਪਾਉਂਦੇ। ਜਿੰਨੇ ਕੁ ਸੈਟਲ ਹੋ ਜਾਂਦੇ ਨੇ, ਉਹ ਇੱਥੇ ਦੀਆਂ ਕੁੜੀਆਂ ਜਾਂ ਮੁੰਡੇ ਨਾਲ ਵਿਆਹ ਦਾ ਝਾਂਸਾ ਉਹਨਾਂ ਨੂੰ ਦਿੰਦੇ ਨੇ, ਉਸ ਤੋਂ ਬਾਅਦ 'ਚ ਇੱਥੇ ਹੀ ਛੱਡ ਜਾਂਦੇ ਆ, ਹੈ ਨਾ। ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਦਿਖਾਈਆਂ ਗਈਆਂ ਨੇ। ਤਾਂ ਹੁਣ ਜਿਹੜੇ ਇਹ ਬੱਚੇ ਨੇ ਇਹੀ ਸੋਚਦੇ ਨੇ ਕਿ ਅਗਾਂਹ ਵਧਣ ਦਾ ਰਸਤਾ ਕੇਵਲ ਵਿਦੇਸ਼ ਜਾਣਾ ਹੀ ਹੈ, ਕਿਉਂਕਿ ਲੀਡਰ ਤਾਂ ਨੌਕਰੀਆਂ ਵੱਲ ਧਿਆਨ ਨਹੀਂ ਦੇ ਰਹੇ, ਕਰਪਸ਼ਨ ਇੰਨੀ ਜ਼ਿਆਦਾ ਵਧੀ ਹੋਈ ਹੈ, ਐਜੂਕੇਸ਼ਨ ਸਿਸਟਮ ਵੀ ਵਧੀਆ ਨਹੀਂ ਹੈ, ਜ਼ਿਆਦਾਤਰ ਪਿੰਡਾਂ ਨੂੰ ਤਾਂ ਕੇਂਦਰਿਤ ਕੀਤਾ ਹੀ ਨਹੀਂ ਜਾਂਦਾ ਹੈਗਾ, ਠੀਕ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਐਜੂਕੇਸ਼ਨ ਸਿਸਟਮ ਹਜੇ ਵੀ ਡਾਵਾਂਡੋਲ ਸਥਿਤੀ ਦੇ ਵਿੱਚ ਆ। ਤਾਂ ਇਸੇ ਕਰਕੇ ਪਿੰਡਾਂ ਦੇ ਜਿਹੜੇ ਨਿਮਨ ਪਿਛੋਕੜ ਵਾਲੇ ਨੌਜਵਾਨ ਨੇ, ਕਿਸੇ ਨਾ ਕਿਸੇ ਮੁਕਾਬਲੇ ਦੇ ਵਿੱਚ ਸ਼ਹਿਰੀ ਨੌਜਵਾਨਾਂ ਦਾ ਟਾਕਰਾ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਵੈਸੇ ਤਾਂ ਅੰਗਰੇਜ਼ੀ ਸਕੂਲਾਂ ਦੇ ਵਿੱਚ ਹੁਣ ਹਰ ਪੰਜਾਬੀ ਜਿਹੜਾ ਹੈ ਉਹ ਅੰਗਰੇਜ਼ੀ ਸਕੂਲਾਂ 'ਚ, ਵੱਡੇ ਵੱਡੇ ਸਕੂਲਾਂ 'ਚ ਆਪਣੇ ਬੱਚੇ ਨੂੰ ਪੜ੍ਹਾ ਰਹੇ। ਕਿਉਂ? ਕਿਉਂਕਿ ਆਈਲੈਟਸ ਕਰਾ ਕੇ ਬਾਹਰ ਵੀ ਤਾਂ ਭੇਜਣਾ। ਤਾਂ ਕਹਿਣ ਦਾ ਮਤਲਬ ਅੰਗਰੇਜ਼ੀ ਸਿੱਖਿਆ ਤਾਂ ਦੇ ਰਹੇ, ਲੇਕਿਨ ਫਿਰ ਵੀ ਕਿਉਂਕਿ ਬੇਸ ਜਿਹੜਾ ਹੈ ਮਾਤਾ ਪਿਤਾ ਦਾ ਵੀ ਪਿੱਛੋਂ ਕਮਜ਼ੋਰ ਹੈ ਅਤੇ ਅੱਗੋਂ ਵੀ ਕਮਜ਼ੋਰ ਹੈ, ਤਾਂ ਇਸ ਕਰਕੇ ਜਿਹੜਾ ਹੈਗਾ ਸ਼ਹਿਰੀ ਨੌਜਵਾਨਾਂ ਦੇ ਨਾਲ ਇਹ ਟਾਕਰਾ ਨਹੀਂ ਕਰ ਸਕਦੇ, ਤਾਂ ਹਰ ਹੀਲੇ ਵਸੀਲੇ ਵਿਆਹ ਕਰਾ ਕੇ ਜਾਂ ਕਿਵੇਂ ਵੀ ਡੋਂਕੀ ਲਗਾ ਕੇ ਬਾਹਰ ਜਾਣਾ ਚਾਹੁੰਦੇ ਨੇ। ਪੰਜਾਬ ਦੇ ਸਿਆਸੀ ਲੋਕ ਇਸ ਨੂੰ ਚੀਜ਼ ਨੂੰ ਨਹੀਂ ਸਮਝਦੇ ਕਿ ਲਾਚਾਰੀ ਵਸ ਕੀਤੇ ਇਹ ਤਾਂ ਸਮਝੌਤੇ ਨੇ। ਸਿਰ ਸਿਰਫ ਅਗਰ ਇੱਥੇ ਹੀ ਜੋਬਸ ਹੋਣ, ਲੀਡਰ ਜਿਹੜੀਆਂ ਹੈ ਉਹ ਅੱਛੀ ਪਾਰਟੀ ਕ੍ਰੀਏਟ ਕਰਨ ਅਤੇ ਇੱਥੇ ਜਿਹੜੀਆਂ ਜੋਬਸ ਹੋਣ, ਤਾਂ ਇਹ ਸਾਰੇ ਸਮਝੌਤੇ ਅੱਜ ਦੇ ਯੋ ਨੌਜਵਾਨਾਂ ਨੂੰ ਨਾ ਕਰਨੇ ਪੈਣ, ਕਿਉਂਕਿ ਇਹ ਭਵਿੱਖ ਲਈ ਘਾਟੇ ਦਾ ਸੌਦਾ ਨੇ। ਬਾਹਰ ਜਾ ਕੇ ਵਸਣਾ ਘਾਟੇ ਦਾ ਸੌਦਾ। ਕਿਉਂ? ਕਿਉਂਕਿ ਹੁਣ ਪਿੰਡ ਦੇ ਪਿੰਡ ਖਾਲੀ ਹੋ ਗਏ ਨੇ। ਜਿਹੜਾ ਆਪਣਾ ਪੰਜਾਬ ਦਾ ਯੂਥ ਹੈਗਾ, ਇਹ ਬਾਹਰ ਮਾਈਗ੍ਰੇਟ ਹੋ ਕੇ, ਪ੍ਰਵਾਸ ਹੋ ਕੇ ਜਾ ਰਿਹਾ। ਤਾਂ ਇਹਦੇ ਨਾਲ ਕੀ ਹੋ ਰਿਹਾ? ਬਾਕੀ ਸਟੇਟਸ ਦੇ ਲੋਕ ਇੱਥੇ ਆ ਰਹੇ ਨੇ। ਅਤੇ ਤੁਸੀਂ ਬਿਹਾਰ ਦੇ ਦੇਖੋ, ਯੂਪੀ ਦੇ ਦੇਖੋ ਜਾਂ ਹਰਿਆਣੇ ਦੇ ਦੇਖੋ, ਇੱਧਰ ਆ ਰਹੇ ਨੇ। ਕਿਉਂ? ਕਿਉਂਕਿ ਪੰਜਾਬ ਖਾਲੀ ਹੋ ਰਿਹਾ, ਠੀਕ ਹੈ। ਸੋ ਇਸ ਕਰਕੇ ਜਿਹੜੀ ਪੰਜਾਬ ਦੇ ਨੌਜਵਾਨਾਂ ਦੀ ਊਰਜਾ ਉਹ ਵਿਦੇਸ਼ਾਂ ਦੇ ਕੰਮ ਆ ਰਹੀ ਹੈ। ਤਾਂ ਅਗਰ ਪੰਜਾਬ ਦੇ ਨੌਜਵਾਨ ਉੱਥੇ ਜਾ ਕੇ ਆਪਣੀ ਐਨਰਜੀ, ਆਪਣੀ ਨੌਲੇਜ, ਆਪਣਾ ਜਿਹੜਾ ਹੈਗਾ ਸਿੱਖਿਆ ਵਗੈਰਾ ਯੂਜ਼ ਕਰ ਰਹੇ ਨੇ, ਤਾਂ ਪੰਜਾਬ ਇੱਥੇ ਕਿਵੇਂ ਚੱਲੇਗਾ? ਓਬਵੀਅਸਲੀ ਬਾਹਰ ਦੇ ਸਟੇਟਾਂ ਦੇ ਲੋਕ ਇੱਥੇ ਆ ਕੇ ਜਿਹੜਾ ਹੈਗਾ ਨਾ ਸਾਡੇ 'ਤੇ ਜਿਹੜੇ ਹੈ ਡਿਪਟੀ ਬਣ ਕੇ ਬੈਠਣਗੇ ਓਬਵੀਅਸਲੀ, ਹੈ ਨਾ। ਤਾਂ ਬਹੁਤ ਸਾਰੇ ਦੇਸ਼ਾਂ ਵਿੱਚ ਗਏ ਨੌਜਵਾਨਾਂ ਨੂੰ ਮਿਲ ਕੇ ਪਤਾ ਲੱਗਦਾ ਹੈ ਕਿ ਬਹੁਤ ਸਾਰੇ ਪਰ ਪੀੜਤ ਪਰਿਵਾਰ ਨੇ, ਵੱਖ-ਵੱਖ ਕੰਮ ਉਹ ਲਗਨ ਨਾਲ ਕਰਦੇ ਨੇ, ਚੰਗੇ ਉਹ ਵਿਦੇਸ਼ੀ ਨਾਗਰਿਕ ਵੀ ਬਣ ਜਾਂਦੇ ਨੇ, ਪਰ ਜੇ ਉਹਨਾਂ ਨੂੰ ਪੰਜਾਬ ਬਾਰੇ ਪੁੱਛੀਏ ਤਾਂ ਉਹ ਕੀ ਕਹਿੰਦੇ ਨੇ ਕਿ ਪੰਜਾਬ ਦੇ ਅਸੀਂ ਕਦੇ ਵਾਪਸ ਨਹੀਂ ਆਉਂਦਾ। ਕਹਿੰਦੇ ਇੱਥੇ ਤਾਂ ਜਿਹੜੇ ਨੇ ਨੇਤਾ ਲੋਕ ਭ੍ਰਿਸ਼ਟ ਨੇ, ਇਹ ਪੰਜਾਬ ਨੂੰ ਲੁੱਟ ਕੇ ਖਾ ਗਏ ਨੇ। ਤਾਂ ਲੀਡਰਾਂ ਦੇ ਉੱਤੇ ਸਾਰਾ ਉਹ ਬਵਾਲ ਕਰਦੇ ਨੇ ਕਿ ਅਗਰ ਲੀਡਰ ਚੱਜ ਦੇ ਹੁੰਦੇ ਤਾਂ ਅਸੀਂ ਇੱਥੇ ਹੁੰਦੇ, ਠੀਕ ਹੈ। ਸੋ ਇਹ ਵੀ ਕਹਿੰਦੇ ਨੇ ਕਿ ਕਦੇ ਆਪਣੀ ਮਾਤ ਭੂਮੀ ਨੂੰ ਭੁੱਲਿਆ ਜਾ ਸਕਦਾ? ਤਾਂ ਇਹ ਵੀ ਗਏ ਕਾਫੀ ਸਾਰੇ ਜਿਹੜਾ ਇੱਥੋਂ ਦਾ ਨੌਜਵਾਨ ਯੂਥ ਉੱਤੇ ਗਿਆ, ਤਾਂ ਇਹ ਚੀਜ਼ਾਂ ਵੀ ਉਹ ਬੋਲਦੇ ਨੇ। ਪਰ ਪੰਜਾਬ ਦੇ ਹਾਲਾਤ ਵੇਖ ਕੇ ਉਹ ਚੁੱਪ ਹੋ ਜਾਂਦੇ, ਕਿਉਂਕਿ ਹਜੇ ਵੀ ਆਪਣੀ ਸਿਆਸਤ, ਆਪਣੀ ਜਿਹੜੀ ਪੋਲੀਟਿਕਸ ਹੈ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਭ੍ਰਿਸ਼ਟਪਣ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ, ਹੈ ਨਾ? ਸੋ ਇਸ ਪ੍ਰਕਾਰ ਇਸ ਨਿਬੰਧ ਦਾ ਵਿਸ਼ਾ ਕੀ ਹੈ? ਪੰਜਾਬੀ ਨੌਜਵਾਨਾਂ ਦੇ ਪ੍ਰਵਾਸ ਦੇ ਕਾਰਨਾਂ ਨੂੰ ਉਜਾਗਰ ਕਰਦਾ ਹੈ ਅਤੇ ਇਹ ਵੀ ਦੱਸਿਆ ਜਾ ਗਿਆ ਇਸ ਨਿਬੰਧ ਦੇ ਵਿੱਚ ਕਿ ਇਸ ਪ੍ਰਵਾਸ ਕਰਕੇ ਪੰਜਾਬ ਜਿਹੜਾ ਹੈ ਬਹੁਤ ਨੁਕਸਾਨ ਦੇ ਵੱਲ ਜਾ ਰਿਹਾ, ਕਿਉਂਕਿ ਇੱਥੋਂ ਦਾ ਯੂਥ ਬਾਹਰ ਜਾ ਰਿਹਾ ਹੈ ਅਤੇ ਇਸ ਦੇ ਕਰਕੇ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ। ਜਿਹੜੇ ਆਪਣੇ ਬਜ਼ੁਰਗ ਲੋਕ ਨੇ, ਜਿਨ੍ਹਾਂ ਦੇ ਇੱਕੋ ਇੱਕ ਪੁੱਤ ਜਿਹੜੇ ਨੇ ਬਾਹਰ ਜਾ ਰਹੇ ਨੇ, ਇੱਕੋ ਇੱਕ ਬੱਚਾ ਜਿਹੜਾ ਹੈ ਉਹਨਾਂ ਦਾ ਬਾਹਰ ਜਾ ਰਿਹਾ, ਤਾਂ ਇਸ ਕਰਕੇ ਜਿਹੜੇ ਉਹ ਲਵਾਰਸ ਜਿਹੜੇ ਨੇ ਬਣੇ ਹੋਏ ਨੇ ਅਤੇ ਇੱਥੇ ਜਿਹੜੇ ਨੇ ਹੋਰ ਲੋਕ ਆ ਕੇ ਆਪਦਾ ਕਬਜ਼ਾ ਕਰ ਰਹੇ ਨੇ। ਤੁਸੀਂ ਲੈ ਲਓ ਉੱਤਰਾਖੰਡ ਸਾਈਡ ਤੋਂ ਆ ਰਹੇ ਨੇ ਜਾਂ ਤੁਸੀਂ ਕਹਿ ਲਓ ਦੇਹਰਾਦੂਨ ਸਾਈਡ ਤੋਂ ਆ ਰਹੇ ਨੇ, ਠੀਕ ਹੈ। ਉਹ ਆਪਣੀਆਂ ਸਟੇਟਸ ਛੱਡ ਕੇ, ਆਪਣੀਆਂ ਏਰੀਆ ਛੱਡ ਕੇ ਇੱਧਰ ਨੂੰ ਮੂਵ ਔਨ ਕਰ ਰਹੇ ਨੇ, ਠੀਕ ਹੈ। ਅਤੇ ਆਪਣੇ ਲੋਕ ਕਿੱਧਰ ਜਾ ਰਹੇ? ਵਿਦੇਸ਼ਾਂ ਵੱਲ ਜਾ ਰਹੇ ਨੇ। ਸੋ ਇਸ ਕਰਕੇ ਜਿਹੜਾ ਹੈ ਇਹ ਇਸ ਸਾ ਇਸ ਸਾਰੀਆਂ ਚੀਜ਼ਾਂ ਦਾ ਖਮਿਆਜ਼ਾ ਕੌਣ ਭੁਗਤ ਰਿਹਾ? ਪੰਜਾਬ, ਠੀਕ ਹੈ। ਸੋ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਰਿਜ਼ਲਟਸ ਜਿਹੜੇ ਨੇ ਬਹੁਤ ਭੈੜੇ ਆਉਣ ਵਾਲੇ ਨੇ। ਸੋ ਇਹ ਸੀ ਅੱਜ ਦਾ ਵੀਡੀਓ, ਮਿਲਦੇ ਨਵੇਂ ਵੀਡੀਓ ਦੇ ਨਾਲ।